ਸੋ ਲਓ ਜੀ, ਰੱਖੜੀ ਦਾ ਤਿਉਹਾਰ ਆ ਗਿਆ। ਹੁਣ ਤੁਸੀਂ ਬਾਜ਼ਾਰਾਂ ਜਾਣਾ ਸ਼ਾਪਿੰਗ ਕਰਨ, ਪਰ ਦੁਕਾਨਦਾਰਾਂ ਨੇ ਤੁਹਾਡੇ ਤੇ ਤਰਸ ਨਹੀਂ ਕਰਨਾ, ਚਾਰ ਚਾਰ ਗੁਣਾ ਰੇਟ ਵੱਧ ਲਾਉਣੇ ਸੂਟਾਂ ਦੇ। ਅੱਜ ਤੁਹਾਡਾ ਅਸੀਂ ਕਰਾਂਗੇ ਫਾਇਦਾ। ਮੈਂ ਚੈਲੰਜ ਕਰਦਾ, ਆਹ ਸੂਟ ਚੈੱਕ ਕਰ ਲਓ। ਬਾਜ਼ਾਰ 'ਚ ਜਾਓਗੇ, ਕੋਈ ਮੰਗਦਾ ਅਠਾਰਾਂ ਸੌ ਰੁਪਈਆ, ਕੋਈ ਮੰਗਦਾ ਦੋ ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, ਅਠਾਰਾਂ ਅਠਾਰਾਂ ਸੌ ਵਾਲੇ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਰੁਪਏ 'ਚ ਲੈ ਜਾਓ।
ਚੱਕੋ ਮੋਰਨੀਆਂ ਰਾਜਸਥਾਨ ਦੀਆਂ, ਡਿਜ਼ਾਈਨ ਚੈੱਕ ਕਰੋ, ਟੌਪ ਕਲਾਸ। ਇਹ ਵੀ ਪੰਜ ਸੌ ਰੁਪਏ ਦਾ, ਕਢਾਈ ਵਾਲਾ ਦੁਪੱਟਾ, ਮੋਰਾਂ ਵਾਲਾ ਸੂਟ ਚੈੱਕ ਕਰੋ ਭਾਜੀ, ਕਿਲਮਿਲ ਕਿਲਮਿਲ ਚਿਲਮਿਲ ਚਿਲਮਿਲ ਹੁੰਦਾ। ਆਲ ਓਵਰ ਸੂਟ ਪੰਜ ਮੀਟਰ ਨਾਲ ਦੁਪੱਟਾ ਲਾ ਕੇ ਦੋ ਸੌ ਰੁਪਏ ਦਾ। ਚੱਕੋ ਭਾਜੀ, ਚੈਲੰਜ ਕਰ ਦਿੰਨੇ ਆ, ਕਿਤੋਂ ਨਹੀਂ ਮਿਲਣਾ।
ਆ ਵੀ ਛੇ ਸੌ ਰੁਪਏ ਦਾ ਸੂਟ ਨਹੀਂ, ਲੈ ਜਾਓ ਪੰਜ ਸੌ ਦੇ ਦਿਓ, ਢਾਈ ਸੌ ਰੁਪਏ ਦਾ ਸੂਟ। ਆ ਵੀ ਲੈ ਜਾਓ ਢਾਈ ਸੌ ਰੁਪਏ ਦਾ ਸੂਟ।
ਆਹ ਚੱਕੋ ਭਾਜੀ, ਇਹ ਦਿਖਾਈਆਂ ਸੀ ਤੁਹਾਨੂੰ ਕਢਾਈਆਂ। ਹੁਣ ਦੇਖੋ ਜੀ ਕਿਹੜਾ ਬੰਦਾ ਤੁਹਾਨੂੰ ਦੇ ਦੂਗਾ ਪੰਜ ਸੌ ਰੁਪਏ ਦਾ ਸੂਟ ਨਾਲ ਦੁਪੱਟਾ ਕਢਾਈ ਕੀਤਾ।
ਜਿਹੜਾ ਤੁਸੀਂ ਰੱਖੜੀ ਦੇ ਉੱਤੇ ਬਾਜ਼ਾਰ ਜਾ ਕੇ ਦੇਣ ਲੈਣ ਲਈ ਕੱਪੜਾ ਲੈਣਾ, ਭੈਣਾਂ ਨੂੰ ਸ਼ਾਪਿੰਗ ਕਰਨੀ ਆ, ਜਿਹੜਾ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਸਿਰਫ ਅੱਠ ਹਜ਼ਾਰ ਰੁਪਏ 'ਚ ਦੇ ਦਿਆਂਗੇ। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਨਿਆਣਾ ਭੇਜ ਦਿਓ, ਭਾਵੇਂ ਸਿਆਣਾ ਭੇਜ ਦਿਓ, ਕੱਲੇ ਕੱਲੇ ਸੂਟ ਦੇ ਰੇਟ ਵੀ ਲੈ ਕੇ ਲਾਤਾ। ਬਾਘੇਪੁਰਾਣੇ ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਚ ਆ ਜਾਓ, ਭਾਵੇਂ ਕਿਸੇ ਨੇ ਲੈਫਟ ਲੈ ਕੇ ਆ ਜਾਓ। ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ ਰਸ਼ ਕਿੰਨਾ, ਲੋਕ ਦੂਰੋਂ ਦੂਰੋਂ ਆ ਚੁੱਕੇ ਆ।
ਦੇਖੋ ਜੀ ਕਢਾਈਆਂ ਚੈੱਕ ਕਰੋ, ਵਰਕ ਚੈੱਕ ਕਰੋ, ਦੁਪੱਟੇ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਇਹਨਾਂ ਸੂਟਾਂ ਦੇ ਭਾਅ ਪੰਦਰਾਂ ਪੰਦਰਾਂ ਸੌ ਰੁਪਿਆ ਵਾ, ਉਹ ਵੀ ਸੇਲ ਦੇ ਵਿੱਚ। ਪਰ ਅਸੀਂ ਸੇਲ ਨਹੀਂ, ਅਸੀਂ ਮੇਲਾ ਲਾਤਾ ਪੰਦਰਾਂ ਸੌ ਰੁਪਏ ਦੇ ਦੋ।
ਆ ਲਓ, ਮਤਲਬ ਸਾਢੇ ਸੱਤ ਸੌ ਰੁਪਏ ਦਾ। ਇੱਕ ਗੱਲ ਸੁਣ ਲਓ ਮੇਰੀ ਧਿਆਨ ਦੇ ਨਾਲ, ਸੌ ਦੋ ਸੌ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ, ਦੇਖੋ ਉਹ ਬੁਲਬੁਲ ਦੇ ਬੱਚੇ, ਆਹ ਦੇਖੋ ਤਾਜਬਰੀਆਂ ਵਾਲਾ ਕੱਪੜਾ, ਕੋਈ ਪੰਜ ਹਜ਼ਾਰ ਦਾ ਸੂਟ, ਕੋਈ ਚਾਰ ਹਜ਼ਾਰ ਦਾ, ਕੋਈ ਅੱਠ ਹਜ਼ਾਰ ਦਾ।
ਦੇਖੋ ਜੀ ਅਨਾਰਕਲੀਆਂ ਹੈਂਡ ਵਰਕ ਨਾਲ ਜੜੀਆਂ ਹੋਈਆਂ। ਇਸ ਵਾਰ ਅਨਾਰਕਲੀ ਤੁਹਾਨੂੰ ਮਿਲਣੀ ਹੈ ਸਿਰਫ ਬਾਘੇ ਪੁਰਾਣੋਂ।
ਆਹ ਦੇਖੋ, ਦਿਲ ਸਾਡਾ ਖੁਸ਼ ਹੋ ਜਾਣਾ। ਰਾਣੀਆਂ ਮਹਾਰਾਣੀਆਂ ਵਾਲੇ ਪੀਸ, ਜਿਹੜੇ ਤੁਸੀਂ ਕਹਿੰਦੇ ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਦਿੱਲੀ ਜਾਣਾ ਪੈਂਦਾ। ਦੇਖੋ ਸੂਟ ਦਾ ਫਰੰਟ, ਆਹ ਦੇਖੋ ਬਾਹਾਂ ਤੇ ਕਿੰਨਾ ਸੋਹਣਾ ਕੰਮ, ਆਹ ਦੁਪੱਟੇ ਦੇ ਦੇਖੋ ਕਿੰਨਾ ਸੋਹਣਾ ਕੰਮ। ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਸੂਟਾਂ ਦੇ ਨਾਲ ਸਾਡੇ ਭਰਾਵਾਂ ਦੇ ਬਹੁਤ ਸਾਰੇ ਫਾਇਦੇ ਆ। ਤੁਹਾਨੂੰ ਅਸੀਂ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਟੂ ਪੀਸ ਤੁਸੀਂ ਸਿਲਾਉਂਦੇ ਹੋ ਨਾ, ਅਸੀਂ ਉਨੱਤੀ ਸੌ ਪਚਾਨਵੇਂ 'ਚ ਦੇਵਾਂਗੇ। ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਸਿਲਾਉਂਦੇ ਹੋ ਨਾ, ਅਸੀਂ ਸੈਂਤੀ ਸੌ ਸੱਠ 'ਚ ਦੇਵਾਂਗੇ। ਸੋਲਾਂ ਹਜ਼ਾਰ ਰੁਪਏ ਵਾਲੀ ਸ਼ੇਰਵਾਨੀ ਪੈਂਹਠ ਸੌ 'ਚ ਦੇਵਾਂਗੇ।
ਦੋ ਹਜ਼ਾਰ ਰੁਪਏ ਵਾਲਾ ਕੁੜਤਾ ਪਜਾਮਾ ਸੱਤ ਸੌ ਰੁਪਏ 'ਚ ਦਵਾਂਗੇ। ਹਰ ਪਾਸਿਓਂ ਬਹੁਤ ਵੱਡੇ ਫਾਇਦੇ ਆ। ਸੋ ਲਓ ਜੀ, ਰੱਖੜੀ ਦਾ ਤਿਉਹਾਰ ਆ ਗਿਆ, ਹੁਣ ਤੁਸੀਂ ਬਾਜ਼ਾਰਾਂ ਜਾਣਾ ਸ਼ਾਪਿੰਗ ਕਰਨ, ਪਰ ਦੁਕਾਨਦਾਰਾਂ ਨੇ ਤੁਹਾਡੇ ਤੇ ਤਰਸ ਨਹੀਂ ਕਰਨਾ, ਚਾਰ ਚਾਰ ਗੁਣਾ ਰੇਟ ਵੱਧ ਲਾਉਣੇ ਸੂਟਾਂ ਦੇ। ਅੱਜ ਤੁਹਾਡਾ ਅਸੀਂ ਕਰਾਂਗੇ ਫਾਇਦਾ। ਸੇਲ, ਉਹ ਸੇਲ ਨਹੀਂ, ਅੱਜ ਸੂਟਾਂ ਦੀ ਲਾ ਲੈਣੀ ਆ ਸੁਪਰ ਬੰਪਰ ਸੇਲ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੁੱਟਾਂ ਕਰਾਉਂਦੇ ਹੋ ਨਾ, ਜਮਾਂ ਹੀ ਬੰਦ ਕਰ ਦਿਆਂਗੇ। ਭਾਵੇਂ ਰੱਖੜੀ ਦੇ ਤੁਸੀਂ ਕੱਪੜਾ ਲੈਣਾ, ਭਾਵੇਂ ਤੁਸੀਂ ਲੈਣਾ ਵਿਆਹ ਸ਼ਾਦੀਆਂ ਲਈ, ਦਾਜ ਬਰੀ ਲਈ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ। ਮੈਂ ਚੈਲੰਜ ਕਰਦਾ, ਆਹ ਸੂਟ ਚੈੱਕ ਕਰ ਲਓ। ਬਾਜ਼ਾਰ 'ਚ ਜਾਓਗੇ, ਕੋਈ ਮੰਗਦਾ ਅਠਾਰਾਂ ਸੌ ਰੁਪਈਆ, ਕੋਈ ਮੰਗਦਾ ਦੋ ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, ਅਠਾਰਾਂ ਅਠਾਰਾਂ ਸੌ ਵਾਲੇ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਰੁਪਏ 'ਚ ਲੈ ਜਾਓ, ਪੰਜ ਪੰਜ ਸੌ ਰੁਪਏ 'ਚ ਲੈ ਜਾਓ। ਆਉਣਾ ਕਿੱਥੇ ਆ? Matu Shree Dastar, Bagha Purana ਮੋਗਾ ਰੋਡ ਤੇ। ਰੱਖੜੀ ਤੱਕ ਬਹੁਤ ਵੱਡੀ ਸੇਲ ਲਾਤੀ। ਸੂਟ ਵੀ ਸੋਹਣੇ, ਦੁਪੱਟੇ ਵੀ ਨਾਲ ਡਿਜ਼ਾਈਨਰ ਦੇ ਰਹੇ ਆ। ਆਹ ਦੇਖੋ ਜੀ, ਫੋਟੋਆਂ ਵਾਲੇ, ਬੁਟੀਕਾਂ ਵਾਲੇ ਪੀਸ ਕਰਤੇ ਆ। ਕੋਈ ਦੋ ਹਜ਼ਾਰ ਨਹੀਂ, ਕੋਈ ਅਠਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਸੌ, ਪੰਜ ਸੌ। ਬਾਈ ਜੀ, ਪੰਜ ਪੰਜ ਸੌ ਦੇ ਵਿੱਚ ਕਰਤੇ।
ਬਿਲਕੁਲ ਭਾਜੀ, ਚੱਕੋ ਮੋਰਨੀਆਂ ਰਾਜਸਥਾਨ ਦੀਆਂ, ਡਿਜ਼ਾਈਨ ਚੈੱਕ ਕਰੋ, ਟੌਪ ਕਲਾਸ। ਇਹ ਵੀ ਪੰਜ ਸੌ ਰੁਪਏ ਦਾ, ਕਢਾਈ ਵਾਲਾ ਦੁਪੱਟਾ ਮੋਰਾਂ ਵਾਲਾ। ਸੂਟ ਚੈੱਕ ਕਰੋ ਭਾਜੀ, ਕਿਲਮਿਲ ਕਿਲਮਿਲ ਝਿਲਮਿਲ ਝਿਲਮਿਲ ਹੁੰਦਾ।
ਦੇਖੋ ਜੀ, ਤੁਹਾਡੇ ਹੱਥਾਂ ਦੇ ਵਿੱਚੋਂ ਹੁਣ ਫੋਨ ਛੁੱਟ ਛੁੱਟ ਕੇ ਡਿੱਗਣੇ ਆ ਕਰਕੇ ਇਹਨਾਂ ਸੂਟਾਂ ਦੇ ਉੱਤੇ ਤੁਸੀਂ ਦੋ ਦੋ ਹਜ਼ਾਰ ਰੁਪਇਆ ਖਰਚਿਆ, ਪਰ ਅੰਕਲ ਓਮ Matu Shree Dastar ਨੇ ਦੋ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਚ ਕਰਤੇ ਆ। ਮਿਲਣੇ ਤੁਹਾਨੂੰ ਰੱਖੜੀ ਤੱਕ ਆ। ਆਹ ਦੇਖੋ ਕਢਾਈਆਂ ਕੱਢੀਆਂ, ਫਰੰਟ ਹੈਵੀ, ਘੇਰੇ ਵੀ ਦੇਖੋ। ਆ ਤੁਸੀਂ ਬਾਹਾਂ ਦੇ ਕੰਮ ਦੇਖ ਲਓ, ਦੁਪੱਟੇ ਵੀ ਨਾਲ ਸੋਹਣੇ ਸੋਹਣੇ ਲਾਤੇ ਆ। ਲੈ ਜਾਓ ਪੰਜ ਪੰਜ ਸੌ ਦੇ ਵਿੱਚ। ਓਏ ਆ ਵੀ ਲੈ ਜਾਓ ਪੰਜ ਪੰਜ ਸੌ ਦੇ ਵਿੱਚ, ਬਹੁਤ ਵੱਡਾ ਫਾਇਦਾ। ਹੁਣ ਇੱਕ ਮਨ ਬਣਾ ਲਓ, ਬਾਜ਼ਾਰ 'ਚ ਹੋਰ ਦੁਕਾਨ ਤੇ ਨਹੀਂ ਜਾਣਾ, ਲੁੱਟਾਂ ਨਹੀਂ ਕਰਾਉਣੀਆਂ, ਝੂਠ ਅਸੀਂ ਬੋਲਣਾ ਕੋਈ ਨਹੀਂ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਤਾ ਆ। ਇੱਥੇ ਨਿਆਣਾ ਆ ਜਾਵੇ, ਸਿਆਣਾ ਆ ਜਾਵੇ, ਫਾਇਦਾ ਸਾਰਿਆਂ ਦਾ। ਦੇਖੋ ਜੀ ਸ਼ਗਨਾਂ ਵਾਲਾ ਰੰਗ, ਇਹ ਵੀ ਰੇਟ ਕੋਈ ਦਾ ਪੰਦਰਾਂ ਸੌ ਨਹੀਂ ਕਰਤਾ, ਕੋਈ ਅਠਾਰਾਂ ਸੌ ਨਹੀਂ ਕਰਤਾ। ਲੈ ਜਾਓ ਪੰਜ ਸੌ ਚ, ਲੈ ਜਾਓ ਪੰਜ ਸੌ ਚ। ਭਾਜੀ ਤੁਸੀਂ ਤਾਂ ਰੌਣਕਾਂ ਹੀ ਲਾਤੀਆਂ।
ਰੌਣਕਾਂ ਪੂਰੀਆਂ। ਐਕਟੀ ਰੱਖੜੀ ਤੇ ਬਾਜ਼ਾਰਾਂ 'ਚ ਨਹੀਂ ਹੋਣ ਦੇਣੀ ਲੁੱਟ। ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਜਾਓ, ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ, ਐਕਟੀ ਸਿਰਫ ਪੰਜ ਸੌ ਰੁਪਏ 'ਚ ਪਿਓਰ ਕਢਾਈ ਵਾਲਾ ਸੂਟ ਦੇ ਦੇਣਾ।
ਆਹ ਦੇਖੋ ਜੀ, ਪਟਾਕੇ ਦੇ ਪਟਾਕੇ ਪੈਂਦੇ। ਓਏ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ। ਆ ਕੋਈ ਸੱਤ ਸੱਤ ਸੌ ਨਹੀਂ ਲੈਣਾ, ਕੋਈ ਅੱਠ ਅੱਠ ਸੌ ਨਹੀਂ ਲੈਣਾ। ਆ ਵੀ ਦੇਖੋ, ਉਹ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ ਦੇ ਰਹੇ ਆ, ਦੁਪੱਟੇ ਨਾਲ ਦੇ ਰਹੇ ਆ। ਉਹ ਰੰਗ ਇੱਕ ਨਹੀਂ, ਦੋ ਨਹੀਂ, ਉਹ ਰੰਗ ਵੀ ਚਾਰ ਚਾਰ ਕਰਦੇ ਆ।
All over suit, all over suit ਪੰਜ ਮੀਟਰ ਨਾਲ ਦੁਪੱਟਾ ਲਾ ਕੇ ਦੋ ਸੌ ਰੁਪਏ ਦਾ। ਚੱਕੋ ਭਾਜੀ, ਚੈਲੰਜ ਕਰ ਦਿੰਨੇ ਆ, ਕਿਤੋਂ ਨਹੀਂ ਮਿਲਣਾ। ਆਹ ਚੱਕੋ, ਆਹ ਚੱਕੋ, ਇੱਕ ਹੋਰ ਫਾਇਦਾ ਕਰ ਦਿੰਨੇ ਆ। ਮੈਚਿੰਗ ਸੂਟ ਦੁਪੱਟਾ ਪ੍ਰਿੰਟਡ ਬਾਜ਼ਾਰਾਂ 'ਚ ਪੰਜ ਸੌ ਦਾ, ਇੱਥੇ ਪੰਜ ਸੌ ਦੇ ਦੋ।
ਦੇਖੋ ਜੀ, ਸਾਡੇ ਸੂਟਾਂ ਦੀ ਕੁਆਲਿਟੀ ਵੀ ਇੰਨੀ ਆ, ਭਾਵੇਂ ਥਾਪੀਆਂ ਮਾਰ ਮਾਰ ਧੋ ਲਿਓ, ਉਹ ਕੱਪੜੇ ਨੂੰ ਹੋਣਾ ਕੁਛ ਨਹੀਂ, ਥਾਪੀ ਜ਼ਰੂਰ ਸਾਰੀ ਟੁੱਟ ਜਾਣੀ ਆ। ਆ ਵੀ ਛੇ ਸੌ ਰੁਪਏ ਦਾ ਸੂਟ ਨਹੀਂ, ਲੈ ਜਾਓ ਪੰਜ ਸੌ ਦੇ ਦਿਓ, ਢਾਈ ਸੌ ਰੁਪਏ ਦਾ ਸੂਟ। ਆ ਵੀ ਲੈ ਜਾਓ ਢਾਈ ਸੌ ਰੁਪਏ ਦਾ ਸੂਟ। ਬਾਰ-ਬਾਰ ਕਹਿ ਰਿਹਾ ਆ, ਤੁਹਾਡੀਆਂ ਜੇਬਾਂ ਤੇ ਡਾਕੇ ਮਾਰਨੇ ਆ ਦੁਕਾਨਦਾਰਾਂ ਨੇ ਬਾਹਰ ਬਾਜ਼ਾਰਾਂ 'ਚ, ਜਿੱਥੇ ਮਰਜ਼ੀ ਪੂਰੇ ਪੰਜਾਬ ਚਲ ਜਾਓ, ਫਾਇਦੇ ਹੋਣੇ ਆ Matu Shree Dastar ਤੇ। ਬਾਈ ਜੀ, ਹਜ਼ਾਰ ਰੁਪਈਆ, ਅੱਠ ਸੌ ਰੁਪਈਆ, ਨੌ ਸੌ ਰੁਪਈਆ ਮੰਗਦੇ ਦੁਕਾਨਦਾਰ। ਇਹਦਾ ਰੇਟ ਦੱਸੋ ਕੀ ਆ?
ਸਾਢੇ ਤਿੰਨ ਸੌ ਰੁਪਇਆ ਭਾਜੀ, ਕਾਟਨ ਦਾ ਦੁਪੱਟਾ ਲਾ ਕੇ ਕਢਾਈ ਵਾਲਾ ਸੂਟ ਸਾਢੇ ਤਿੰਨ ਸੌ ਰੁਪਏ ਦਾ।
ਮਤਲਬ ਸੱਤ ਸੌ ਦੇ ਦੋ।
ਦੋ। ਆਹ ਚੱਕੋ ਭਾਜੀ, ਇਹ ਦਿਖਾਈਆਂ ਸੀ ਤੁਹਾਨੂੰ ਕਢਾਈਆਂ। ਹੁਣ ਦੇਖੋ ਜੀ, ਕਿਹੜਾ ਬੰਦਾ ਤੁਹਾਨੂੰ ਦੇ ਦੂਗਾ ਪੰਜ ਸੌ ਰੁਪਏ ਦਾ ਸੂਟ ਨਾਲ ਦੁਪੱਟਾ ਕਢਾਈ ਕੀਤਾ। ਚੱਕੋ ਜੀ।
ਦੇਖੋ ਜੀ, ਧਿਆਨ ਦੇ ਨਾਲ ਇੱਕ ਗੱਲ ਹੋਰ ਨੋਟ ਕਰ ਲਓ, ਜਿਹੜਾ ਤੁਸੀਂ ਰੱਖੜੀ ਦੇ ਉੱਤੇ ਬਾਜ਼ਾਰ ਜਾ ਕੇ ਦੇਣ ਲੈਣ ਲਈ ਕੱਪੜਾ ਲੈਣਾ, ਭੈਣਾਂ ਨੂੰ ਸ਼ਾਪਿੰਗ ਕਰਨੀ ਆ, ਜਿਹੜਾ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਸਿਰਫ ਅੱਠ ਹਜ਼ਾਰ ਰੁਪਏ 'ਚ ਦੇ ਦਿਆਂਗੇ। ਆ ਕਿੰਨੇ ਦਾ ਸੂਟ ਆ ਬਾਜ਼ਾਰ 'ਚ? ਕੋਈ ਸਤਾਰਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਉਹ ਪੰਜ ਪੰਜ ਸੌ 'ਚ ਦੇ ਰਹੇ ਆ, ਪੰਜ ਪੰਜ ਸੌ 'ਚ ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। ਰੰਗ ਵੀ ਚੈੱਕ ਕਰੋ, ਭੂਆ ਵੀ ਖੁਸ਼, ਤੁਹਾਡੀ ਮਾਸੀ ਵੀ ਖੁਸ਼, ਤਾਈ ਵੀ, ਚਾਚੀ, ਹਰ ਇੱਕ ਤਰ੍ਹਾਂ ਦੇ ਰੰਗ, ਡਿਜ਼ਾਈਨ, ਟੌਪ ਟੌਪ ਦੀਆਂ ਚੀਜ਼ਾਂ। ਬਾਈ ਜੀ ਕਹਿੰਦੇ ਟਰੱਕ ਭਰ ਕੇ ਲਿਆਂਦਾ ਤੇ ਟਰੱਕ ਟਰੱਕ ਹੀ ਵੇਚ ਦੇਣਾ।
ਬਿਲ- ਬਿਲਕੁਲ ਭਾਜੀ, ਅਸੀਂ ਰੱਖਣਾ ਕੁਛ ਨਹੀਂ ਆ। ਚੈੱਕ ਕਰੋ ਫੋਟੋਆਂ ਵਾਲੇ ਪੀਸ। ਬਾਜ਼ਾਰਾਂ 'ਚ ਇਹਨਾਂ ਸੂਟਾਂ ਦਾ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਰੁਪਇਆ ਮੰਗਦੇ, ਅਸੀਂ ਸਾਢੇ ਛੇ ਸੌ 'ਚ ਦੇ ਦੇਣਾ। ਦੇਖੋ, ਮੁਕਾਬਲਾ ਸਾਡਾ ਕੋਈ ਕਰ ਨਹੀਂ ਸਕਦਾ, ਕਿਉਂਕਿ ਅਸੀਂ ਟਰੱਕ ਭਰ ਕੇ ਲਿਆਨੇ ਆ ਤੇ ਟਰੱਕ ਭਰ ਕੇ ਸ਼ਾਮ ਨੂੰ ਵੇਚ ਦਿੰਨੇ ਆ।
ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਨਿਆਣਾ ਭੇਜ ਦਿਓ, ਭਾਵੇਂ ਸਿਆਣਾ ਭੇਜ ਦਿਓ, ਕੱਲੇ ਕੱਲੇ ਸੂਟ ਦੇ ਰੇਟ ਵੀ ਲੈ ਕੇ ਲਾਤਾ। ਇੱਥੇ ਏਦਾਂ ਨਹੀਂ ਬਈ ਨਿਆਣਾ ਆ ਗਿਆ ਲੁੱਟ ਲੈਣਾ, ਇੱਥੇ ਏਦਾਂ ਨਹੀਂ ਜੇ ਤੁਸੀਂ ਚੰਗੇ ਕੱਪੜੇ ਪਾ ਕੇ ਆਗੇ ਤੁਹਾਨੂੰ ਅਸੀਂ ਲੁੱਟ ਲੈਣਾ, ਰੇਟ ਫਿਕਸ ਪ੍ਰਾਈਸ ਆ। ਇੱਕ ਹੋਰ ਫਾਇਦਾ ਦੇਖੋ, ਚਾਰੇ ਹੀ ਪਾਸੇ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਰਸ਼ ਕਿੰਨਾ, ਲੋਕ ਦੂਰੋਂ ਦੂਰੋਂ ਆ ਚੁੱਕੇ ਆ, ਲੋਕਾਂ ਦਾ ਪਿਆਰ ਕਿੰਨਾ ਆ, ਠਾਠਾ ਮਾਰਦਾ ਇਕੱਠ, ਉਹ ਸਾਰੇ ਬਾਜ਼ਾਰ ਬੈਠੇ ਆ ਇਸ ਵੇਲੇ ਵਿਹਲੇ। Matu Shree Dastar ਬਾਘੇਪੁਰਾਣੇ ਲੱਗੇ ਆ ਮੇਲੇ। ਮੇਲੇ ਲੱਗੇ ਕਿਉਂ ਆ? ਕਰਕੇ ਅਠਾਰਾਂ ਅਠਾਰਾਂ ਸੌ ਵਾਲੇ ਐਦਾਂ ਦੇ ਸੂਟ ਹੈ ਵੀ ਦੁਪੱਟਿਆਂ ਦੇ ਨਾਲ ਫੋਟੋਆਂ ਵਾਲੇ ਛੇ ਸੌ ਪੰਜਾਹ ਚ ਦੇ ਰਹੇ ਆ ਭਾਈ ਸਾਹਿਬ। ਇਹ ਛੇ ਸੌ ਪੰਜਾਹ ਰੁਪਏ ਦਾ ਸੂਟ ਆ, ਨਾ ਕਿਸੇ ਨੇ ਦਿੱਤਾ ਨਾ ਕਿਸੇ ਤੋਂ ਦੇ ਹੋਣਾ।
ਦੇਖੋ ਜੀ, ਕਢਾਈਆਂ ਚੈੱਕ ਕਰੋ, ਵਰਕ ਚੈੱਕ ਕਰੋ, ਦੁਪੱਟੇ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਇਹਨਾਂ ਸੂਟਾਂ ਦੇ ਭਾਅ ਪੰਦਰਾਂ ਪੰਦਰਾਂ ਸੌ ਰੁਪਿਆ ਵਾ, ਉਹ ਵੀ ਸੇਲ ਦੇ ਵਿੱਚ।
ਪਰ ਅਸੀਂ ਸੇਲ ਨਹੀਂ, ਅਸੀਂ ਮੇਲਾ ਲਾਤਾ ਪੰਦਰਾਂ ਸੌ ਰੁਪਏ ਦੇ ਦੋ।
ਆ ਲਓ, ਮਤਲਬ ਸਾਢੇ ਸੱਤ ਸੌ ਰੁਪਏ ਦਾ ਆ ਦੇ ਦੂ ਕੋਈ ਸਾਢੇ ਸੱਤ ਸੌ ਦਾ? ਆ ਜਾਓ ਛੇਤੀ ਛੇਤੀ ਰੱਖੜੀ ਦੇ ਉੱਤੇ, ਹੋਰ ਪਾਸੇ ਜਾਇਓ ਨਾ। ਰੱਖੜੀ ਦੇ ਲਈ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਸੂਟ ਆ ਗਏ ਆ। ਬਾਈ ਜੀ, ਇੱਕ ਹੋਰ ਦੇਖੋ ਤੁਹਾਡਾ ਫਾਇਦਾ ਕਿੰਨਾ। ਉਹ ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ ਲੈਣਾ, ਜਿਹਨੇ ਜਿਹਨੇ ਧੀ ਦਾ ਵਿਆਹ ਕਰਨਾ, ਹੁਣ ਬਾਪ ਦੇ ਦਿਮਾਗ ਤੇ ਟੈਨਸ਼ਨ ਨਹੀਂ ਰਹਿਣ ਦੇਣੀ ਵੀ ਕੱਪੜਾ ਕਿੱਥੋਂ ਲਈਏ। ਜਿਹੜਾ ਹੋਰ ਦੁਕਾਨ ਤੇ ਜਾ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆਓ, ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਰੁਪਏ ਚ ਦੇ ਕੇ ਭੇਜਾਂਗੇ, ਵੀਹ ਹਜ਼ਾਰ ਚ। ਆ ਵੀ ਤੁਸੀਂ ਦੇਖੋ, ਡਿਜ਼ਾਈਨਰ ਪੀਸ ਦੇ ਰਹੇ ਆ, ਫਾਇਦੇ ਦੇ ਫਾਇਦਾ, ਉਹ ਕੱਪੜਾ ਵੀ ਸਸਤਾ ਦੇ ਰਹੇ ਆ। ਬਾਘੇਪੁਰਾਣੇ ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਚ ਆ ਜਾਓ, ਭਾਵੇਂ ਕਿਸੇ ਨੇ ਲੈਫਟ ਲੈ ਕੇ ਆ ਜਾਓ। ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਆ ਜਾਓ, ਸ਼ਾਪਿੰਗ ਕਰਕੇ ਵਾਪਸ ਚਲ ਜਾਓ, ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ, ਫ੍ਰੀ ਦੇ ਵਿੱਚ ਆਉਣਾ, ਫ੍ਰੀ 'ਚ। ਇੱਕ ਹੋਰ ਬੇਨਤੀ ਦੋਵੇਂ ਹੱਥ ਜੋੜ ਕੇ, ਜਿਹੜੇ ਲੋਕ ਕਹਿੰਦੇ ਇਹਨਾਂ ਕੋਲ ਸਸਤਾ ਹੀ ਕੱਪੜਾ ਆ, ਸੌ ਵਾਲੇ, ਦੋ ਸੌ ਵਾਲੇ, ਪੰਜ ਸੌ ਵਾਲੇ, ਉਹ ਭੈਣੋ ਭਰਾਵੋ ਸੁਣ ਲਓ ਗੱਲ, ਜੇ ਕੋਈ ਅਸੀਂ ਰੇਟ ਘੱਟ ਲਾਦਾ ਇਹਦਾ ਮਤਲਬ ਇਹ ਨਹੀਂ ਕੱਪੜਾ ਮਾੜਾ ਹੋ ਗਿਆ। ਜੇ ਅਸੀਂ ਦੋ ਸੌ ਵਾਲੇ ਦਾ ਰੇਟ ਪੰਜ ਸੌ ਕਰਤਾ, ਉਹਦਾ ਮਤਲਬ ਇਹ ਹੈ ਨਹੀਂ ਕੱਪੜਾ ਮਹਿੰਗਾ ਹੋ ਗਿਆ। ਅਸੀਂ ਸਿਰਫ ਤੁਹਾਡਾ ਭਲਾ ਸੋਚਦੇ ਹਾਂ। ਸਾਨੂੰ ਪਤਾ ਆ ਤੁਸੀਂ ਰਾਤ ਦਿਨ ਮਿਹਨਤ ਕਰਦੇ ਹੋ, ਕਿੱਦਾਂ ਪੈਸੇ ਜੋੜਦੇ ਹੋ। ਅਸੀਂ ਵੀ ਕਮਾਈ ਕਰਦੇ ਹਾਂ, ਦੋ ਰੁਪਈਏ, ਪੰਜ ਰੁਪਈਏ, ਦਸ ਰੁਪਈਏ ਸੂਟ ਪਿੱਛੇ ਕਮਾਉਨੇ ਆ, ਪਰ ਡਾਕੇ ਨਹੀਂ ਮਾਰਦੇ। ਇਸ ਕਰਕੇ ਕਹਿੰਦੇ ਆ, ਸਾਡਾ ਚਾਹੇ ਸੌ ਰੁਪਏ ਦਾ ਸੂਟ ਲੈ ਜਾਓ ਇੱਥੋਂ, ਭਾਵੇਂ ਦੋ ਸੌ ਦਾ ਲੈ ਜਾਓ, ਸਾਡੇ ਕੋਲ ਤੀਹ ਹਜ਼ਾਰ ਤੱਕ ਦੇ ਵੀ ਸੂਟ ਆ। ਹੁਣ ਆਹ ਸੂਟ ਚੈੱਕ ਕਰ ਲਓ, ਮੈਂ ਚੈਲੰਜ ਕਰਦਾ, ਜਿਹੜੀਆਂ ਕੁੜੀਆਂ ਅੱਜ ਕੱਲ੍ਹ ਮਾਡਰਨ ਆ ਉਹ ਦੇਖ ਲੈਣ। ਆਹ ਦੁਪੱਟਾ ਚੈੱਕ ਕਰ ਲਓ ਸਾਰਾ, ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਕੰਮ। ਫਿਰ ਆ ਤੁਸੀਂ ਸੂਟ ਚੈੱਕ ਕਰ ਲਓ, ਜਿੱਥੇ ਮਰਜ਼ੀ ਜਾ ਕੇ ਰੇਟ ਪਤਾ ਕਰ ਲਓ, ਪੱਚੀ ਸੌ ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਸਾਡਾ ਰੇਟ ਅੱਠ ਸੌ ਪੰਜਾਹ ਰੁਪਏ, ਅੱਠ ਸੌ ਪੰਜਾਹ ਰੁਪਏ ਦਾ ਸੂਟ ਅਸੀਂ ਦੇ ਦੇਣਾ ਆ।
ਦੇਖੋ ਜੀ, ਸਾਡੇ ਕੋਲ ਡਿਜ਼ਾਈਨਰ ਚੀਜ਼ਾਂ ਵੀ ਹੈਗੀਆਂ, ਸ਼ਾਨਦਾਰ ਰਾਇਲ ਕਲਾਸ ਚੀਜ਼ਾਂ ਵੀ ਹੈਗੀਆਂ। ਦੇਖੋ ਦੁਪੱਟੇ ਕਿੰਨੇ ਸੋਹਣੇ ਆ, ਸੂਟ ਬਾਕਮਾਲਾ, ਟੀਚਰਾਂ ਵਾਲੇ, ਸ਼ਹਿਰੀ ਕਲਾਇੰਟਸ ਵਾਸਤੇ ਵੀ ਸਾਡੇ ਕੋਲ ਬਹੁਤ ਵੈਰਾਈਟੀ ਆ। ਆ ਚੈੱਕ ਕਰੀ ਚੱਲੋ, ਰਾਮ ਟੈਕਸ ਦੇ ਸੂਟ, ਟੌਪ ਕਲਾਸ ਸੂਟ, ਪਰ ਰੇਟ ਇਹਨਾਂ ਦੇ ਵੀ ਅੱਧੇ। ਟੌਪ ਦੇ ਬ੍ਰਾਂਡ, ਟੌਪ ਦੇ ਫੋਟੋਆਂ ਵਾਲੇ ਪੀਸ। ਤੁਸੀਂ ਬੁਟੀਕ ਪੀਸ ਚੈੱਕ ਕਰ ਲਓ, ਵਰਕ ਚੈੱਕ ਕਰ ਲਓ, ਨਵੇਂ ਸੂਟ, ਇਹਨਾਂ ਤੇ ਵੀ ਭਾਰੀ ਸੇਲ ਆਈ ਆ। ਡਿਜ਼ਾਈਨ ਇੱਕ ਤੋਂ ਇੱਕ ਤੇ ਟੌਪ ਤੋਂ ਟੌਪ ਹੈ ਭਾਜੀ।
ਚਾਹੇ ਤੁਸੀਂ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ, ਤੁਸੀਂ ਮਿਡਲ ਏਜ ਲੈਣਾ, ਤੁਸੀਂ ਲੈਣਾ ਬਜ਼ੁਰਗਾਂ ਦੇ ਲਈ, ਆ ਜਾਓ ਛੇਤੀ ਛੇਤੀ। ਡਿਜ਼ਾਈਨਰ ਪੀਸ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਇਹ ਮਿਲਣਾ ਕੱਪੜਾ ਰੱਖੜੀ ਤੱਕ ਆ, ਰੱਖੜੀ ਤੱਕ ਆ ਜਾਓ, ਤੁਹਾਡੇ ਲੱਖਾਂ ਰੁਪਏ ਅਸੀਂ ਬਚਾ ਦੇਣੇ ਆ। ਇੱਕ ਗੱਲ ਸੁਣ ਲਓ ਮੇਰੀ ਧਿਆਨ ਦੇ ਨਾਲ, ਸੌ ਦੋ ਸੌ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ, ਦੇਖੋ ਉਹ ਬੁਲਬੁਲ ਦੇ ਬੱਚੇ, ਆਹ ਦੇਖੋ ਦਾਜਬਰੀਆਂ ਵਾਲਾ ਕੱਪੜਾ, ਕੋਈ ਪੰਜ ਹਜ਼ਾਰ ਦਾ ਸੂਟ, ਕੋਈ ਚਾਰ ਹਜ਼ਾਰ ਦਾ, ਕੋਈ ਅੱਠ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ। ਉਹ ਵਿਆਹਾਂ ਸ਼ਾਦੀਆਂ ਵਾਲੇ ਦਾਜਬਰੀ ਕੱਪੜੇ ਤੇ ਵੀ ਅਸੀਂ ਰੌਣਕਾਂ ਲਾਤੀਆਂ। ਰੰਗ ਡਾਰਕ ਲੈ ਜਾਓ, ਲਾਈਟ ਲੈ ਜਾਓ, ਔਰ ਰੈੱਡ ਸੂਟ ਦੇ ਵਿੱਚ ਵੀ ਤੁਹਾਨੂੰ ਅਸੀਂ ਵੈਰਾਈਟੀ ਦਿਖਾਵਾਂਗੇ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਆਹ ਦਿਖਾਓ ਬਾਈ ਜੀ,
ਦੇਖੋ ਜੀ, ਅਨਾਰਕਲੀਆਂ ਹੈਂਡ ਵਰਕ ਨਾਲ ਜੜੀਆਂ ਹੋਈਆਂ। ਇਸ ਵਾਰ ਅਨਾਰਕਲੀ ਤੁਹਾਨੂੰ ਮਿਲਣੀ ਹੈ ਸਿਰਫ ਬਾਘੇ ਪੁਰਾਣੋਂ। ਹਲੇ ਪੰਜਾਬ 'ਚ ਕੋਈ ਸਟਾਕ ਨਹੀਂ ਲੈ ਕੇ ਆਇਆ, ਪਰ Matu Shree Dastar ਬਾਘੇਪੁਰਾਣੇ ਬਹੁਤ ਹੈਵੀ ਹੈਵੀ ਸਟਾਕ ਆ ਚੁੱਕੇ ਆ।
ਆਹ ਦੇਖੋ ਜੀ, ਬਲੈਕ ਸੂਟ ਲੈਣੇ ਆ ਤਾਂ ਬਲੈਕ ਸੂਟਾਂ ਦੇ ਵਿੱਚ ਕਿੰਨੀਆਂ ਵੈਰਾਈਟੀਆਂ, ਆਹ ਦੇਖੋ ਤਾਂ ਸਹੀ। ਮਤਲਬ ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੀ ਹੈਗੇ ਆ, ਚਾਹੇ ਜਿਹੜੇ ਰਾਇਲ ਕਸਟਮਰ ਜਿਹੜੇ ਵਧੀਆ ਕੱਪੜਾ ਲੈਂਦੇ ਆ, ਉਹਨਾਂ ਨੂੰ ਵੀ ਦੱਸ ਦਿੰਦੇ ਆ, ਤੁਹਾਡੇ ਲਈ ਵੀ ਸਾਡੇ ਕੋਲ ਤੋਹਫੇ ਬਹੁਤ ਸਾਰੇ ਆ ਚੁੱਕੇ ਆ।
ਦੇਖੋ ਜੀ, ਰੈੱਡ ਸੂਟ ਚੈੱਕ ਕਰੋ ਜੀ, ਬਾਜੂ ਪਹੁੰਚੇ ਬਣੇ ਹੋਏ ਆ। ਦੇਖੋ ਭਾਜੀ, ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ। ਦੇਖੋ, ਚੀਜ਼ਾਂ ਸਾਡੇ ਕੋਲ ਸਾਰੀਆਂ ਹੀ ਹੈਗੀਆਂ, ਪਰ ਸਾਡੇ ਕੋਲੇ ਇੱਕ ਚੀਜ਼ ਨਹੀਂ ਹੈਗੀ, ਉਹ ਹੈਗੀ ਤੁਹਾਡੀਆਂ ਜੇਬਾਂ ਤੇ ਮਾਰਨ ਵਾਲੇ ਡਾਕੇ ਵਾਲੇ ਕੰਮ ਸਾਡੇ ਕੋਲ ਹੈ ਨਹੀਂ। ਸਾਡੇ ਕੋਲ ਤੁਹਾਡੇ ਤੋਂ ਵੱਧ ਪੈਸੇ ਲੈਣ ਵਾਲਾ ਕੰਮ ਹੈ ਨਹੀਂ। ਚੀਜ਼ਾਂ ਸਾਡੇ ਕੋਲੇ ਸਾਰੀਆਂ ਹੀ ਹੈਗੀਆਂ।
ਆਹ ਦੇਖੋ, ਦਿਲ ਸਾਡਾ ਖੁਸ਼ ਹੋ ਜਾਣਾ, ਰਾਣੀਆਂ ਮਹਾਰਾਣੀਆਂ ਵਾਲੇ ਪੀਸ ਜਿਹੜੇ ਤੁਸੀਂ ਕਹਿੰਦੇ ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਦਿੱਲੀ ਜਾਣਾ ਪੈਂਦਾ। ਦੇਖੋ ਸੂਟ ਦਾ ਫਰੰਟ, ਆਹ ਦੇਖੋ ਬਾਹਾਂ ਤੇ ਕਿੰਨਾ ਸੋਹਣਾ ਕੰਮ, ਆਹ ਦੁਪੱਟੇ ਦੇ ਦੇਖੋ ਕਿੰਨਾ ਸੋਹਣਾ ਕੰਮ। ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼। ਇਹਨਾਂ ਦਿਨਾਂ 'ਚ ਰੱਖੜੀ ਦੇ ਤਾਂ ਤੁਸੀਂ ਆਪਣੀਆਂ ਭੈਣਾਂ ਨੂੰ ਗਿਫਟ ਦੇਣੇ ਆ, ਪਰ ਤੁਹਾਡੇ ਵਿਆਹਾਂ ਸ਼ਾਦੀਆਂ ਦੀ ਯਾਦਗਾਰ ਬਣਾ ਦਿਆਂਗਾ Matu Shree Dastar. ਬਈ ਸਸਤਾ ਰੇਟ, ਕੱਪੜਾ ਵਧੀਆ, ਕੁਆਲਿਟੀ ਟੌਪ ਦੀ। ਇੱਕ ਗੱਲ ਹੋਰ ਸੁਣੋ, ਸੂਟ ਤਾਂ ਸਾਡੇ ਕੋਲ ਹੈਗੇ ਹੈਗੇ, ਦੇਖੋ ਕਿੰਨੇ ਸੋਹਣੇ ਚਮ ਚਮ ਕਰਦੇ ਸੂਟ। ਸੂਟਾਂ ਦੇ ਨਾਲ ਸਾਡੇ ਭਰਾਵਾਂ ਦੇ ਬਹੁਤ ਸਾਰੇ ਫਾਇਦੇ ਆ। ਤੁਹਾਨੂੰ ਅਸੀਂ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਟੂ ਪੀਸ ਤੁਸੀਂ ਸਿਲਾਉਂਦੇ ਹੋ ਨਾ, ਅਸੀਂ ਉਨੱਤੀ ਸੌ ਪਚਾਨਵੇਂ 'ਚ ਦੇਵਾਂਗੇ। ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਸਿਲਾਉਂਦੇ ਹੋ ਨਾ, ਅਸੀਂ ਸੈਂਤੀ ਸੌ ਸੱਠ 'ਚ ਦੇਵਾਂਗੇ। ਸੋਲਾਂ ਹਜ਼ਾਰ ਰੁਪਏ ਵਾਲੀ ਸ਼ੇਰਵਾਨੀ ਪੈਂਹਠ ਸੌ 'ਚ ਦੇਵਾਂਗੇ। ਦੋ ਹਜ਼ਾਰ ਰੁਪਏ ਵਾਲਾ ਕੁੜਤਾ ਪਜਾਮਾ ਸੱਤ ਸੌ ਰੁਪਏ 'ਚ ਦੇਵਾਂਗੇ। ਹਰ ਪਾਸਿਓਂ ਬਹੁਤ ਵੱਡੇ ਫਾਇਦੇ ਆ। ਛੇਤੀ ਆ ਜਾਓ Matu Shree Dastar, Bagha Purana, Moga road, number screen ਤੇ ਆ। ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਇੱਥੇ ਫੋਨ ਕਰ ਲਿਓ। ਹੁਣ ਹੋਰ ਪਾਸੇ ਨਾ ਜਾਇਓ। ਆਹ ਜੋੜੇ ਹੱਥ, ਬਹੁਤ ਬਾਜ਼ਾਰ 'ਚ ਲੁੱਟਾਂ ਹੋ ਰਹੀਆਂ, ਫਾਇਦਾ ਕਰ ਰਹੇ ਆ। ਸਸਤਾ ਕੱਪੜਾ ਖਰੀਦ ਕੇ ਲਿਆਈਦਾ, ਦੂਰੋਂ ਲੱਭ ਲੱਭ ਕੇ ਤੁਹਾਨੂੰ ਸਸਤਾ ਦੇ ਲਈਦਾ। ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.